ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel KIRAT DAIRY FARM ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਤੋਂ ਹੈ ਜੀ। ਅੱਜ ਵੀਰ ਦੀ ਇੱਕ ਐਚ ਐਫ ਨਸਲ ਦੀ ਬਹੁਤ ਚੰਗੀ ਬਰੀਡ ਦੀ ਵੈੜ ਵਿਕਾਊ ਹੈ। ਜਾਂ ਬਾਕੀ ਜਾਣਕਾਰੀ ਸਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਹਾਂ।
ਸੂਏ ਆ ਜੀ।
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਮਨਜਿੰਦਰ ਸਿੰਘ ਆ ਜੀ।
ਤੇ ਕੀ ਡਿਟੇਲ ਆ ਵੀਰ ਵੈੜ ਦੀ ਆਪਣੀ ਦੀ?
ਆਪਣੇ ਵੈੜ ਦੀ ਵੀ ਮੁੱਲ ਪੰਜਾਹ ਹਜ਼ਾਰ ਆ ਬਾਈ।
ਠੀਕ ਹੈ ਜੀ।
ਤੇ ਪਹਿਲੇ ਸੂਏ ਆ ਜੀ।
ਠੀਕ ਹੈ ਜੀ।
ਚਾਰ ਦੰਦ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਦਿਨ ਲੈਂਦੀ ਹੈ ਜੀ ਇਹ?
ਇਹ ਦਿਨ ਲੈ ਜੂਗੀ ਜੀ ਆਪਾਂ ਹਫ਼ਤਾ ਖੰਡ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਘਰ ਦੀ ਹੈ ਕਿ ਵਪਾਰ ਵਾਸਤੇ ਜੀ?
ਨਹੀਂ, ਘਰ ਦੀ ਹੈ ਜੀ ਵੈੜ ਆਪਣੀ।
ਠੀਕ ਹੈ, ਖੋਲ ਕੇ ਦਿਖਾ ਦੇ ਬਈ। ਪਲੂਣ ਵੱਛੀ ਹੈ ਜੀ, ਮੂੰਹ ਤੋਂ ਚਾਰ ਦੰਦ ਹੈ। ਬਾਈ ਦੀ ਘਰ ਦੀ ਪਾਲੀ ਹੋਈ ਹੈ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਡਿਮਾਂਡ ਬਾਈ ਇਹਦੀ ਪੰਜਾਹ ਹਜ਼ਾਰ ਰੁਪਈਆ ਕਰਦਾ ਏ। ਜੇ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਹੈ ਤਾਂ ਤਸੱਲੀ ਤੁਸੀਂ ਆਪ ਆ ਕੇ ਕਰਨੀ ਹੈ। ਕੱਦ ਕਾਠ ਵੈੜ ਦਾ ਬਹੁਤ ਸੋਹਣਾ ਏ, ਪਲੀ ਬਥੇਰੀ ਚੰਗੀ ਹੈ ਵੈੜ, ਸੋਹਣਾ ਬੋਡੀ ਸਟਰਕਚਰ ਹੈ, ਥਣ ਬਹੁਤ ਸੋਹਣਾ ਹੈ, ਪੂਰਾ ਮੁੱਠੀ ਵਾਲਾ ਤੇ ਚਵਾਈ ਵਾਲਾ ਥਣ ਹੈ ਵੈੜ ਦਾ। ਕੱਦ ਕਾਠ ਪੂਰੀ ਹੈਵੀ ਬੋਡੀ weight ਦੀ ਵੈੜ ਹੈ। ਤੇ ਬਾਈ ਦੱਸਣ ਮੁਤਾਬਕ ਅਜੇ ਹਫਤਾ ਹੀ ਲੈ ਜੂਗੀ। ਜੇ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ ਤਾਂ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਕੱਦ ਕਾਠ ਚੰਗਾ ਹੈ ਵੈੜ ਦਾ, ਥੋੜ੍ਹੀ ਜਿਹੀ ਕ੍ਰੋਸ ਬਰੀਡ ਚ ਆਉਂਦੀ ਹੈ, ਫੁੱਲ ਹੈਵੀ ਬੋਡੀ weight ਦੀ ਹੈ ਤੇ ਮੂੰਹ ਤੋਂ ਚਾਰ ਦੰਦ ਹੈ। ਧੰਨਵਾਦ ਜੀ।